ਕੋਈ ਮੁਆਵਜ਼ਾ ਜਾਂ ਕੁਝ ਐਲਾਨ ਕਰ ਰਹੇ ਹੋ ਕਿ ਕਰ ਬਲਦਵਾਰੀਆਂ ਕਰਾ ਰਹੇ ਹੋ ਕਿ ਕਰਾ ਰਹੇ ਹੋ ਨਹੀਂ ਤੇ ਇਹ ਕਦੋਂ ਸ਼ੁਰੂ ਕਰ ਰਹੇ ਹੋ ਕਿਉਂਕਿ ਲੋਕਾਂ ਨੇ ਤਾਂ ਹੁਣ ਇਹਨੂੰ ਇਹਨੂੰ ਤਾਂ ਵੜਨਾ ਪਊਗਾ ਨਾ ਕਿਉਂਕਿ ਇਹਨਾਂ ਨੇ ਆਪ ਦੀ ਕਣਕ ਬੀਜਣੀ ਹੈ ਤਾਂ ਕਿੰਨੇ ਦਿਨ ਅੱਜ ਪਟਵਾਰੀ ਨੂੰ ਅੱਜ ਆਰਡਰ ਚਲੇ ਜਾਣਗੇ ਸੀ ਅੱਛਾ ਕਿਉਂਕਿ ਮੇਰਾ ਖਿਆਲ ਇਹ ਤਾਂ ਕੱਲ ਵੀ ਸ਼ਾਇਦ ਮੰਤਰੀ ਸਾਹਿਬ ਆਏ ਸੀ ਉਹਨਾਂ ਨੇ ਕਿਹਾ ਸੀ ਲੇਕਿਨ ਪਟਵਾਰੀ ਕਹਿ ਰਿਹਾ ਕਿ ਮੈਨੂੰ ਆਰਡਰ ਨਹੀਂ ਮਿਲੇ ਸੋ ਮਾਈ ਰਿਕੁਐਸਟ ਇਸ ਡੀ ਸਰ ਕਿਉਂਕਿ ਇਹਨਾਂ ਨੂੰ ਵਿਚਾਰੇ ਨੂੰ ਅੱਗੇ ਠੇਕੇ 'ਚ ਲਿੱਤੀ ਹੋਈ ਸੀ ਵੱਡਾ ਨੁਕਸਾਨ ਹੋਇਆ ਤੇ ਕਣਕ ਦਾ ਸੀਜ਼ਨ ਇਹਨਾਂ ਦਾ ਖਰਾਬ ਨਾ ਹੋ ਜਾਏ ਇਹ ਇਹਨੂੰ ਤਾਂ ਨਾ ਅੱਗ ਲਾ ਸਕਦੇ ਪੂਰੀ ਖੜੀ ਫਸਲ ਡਿੱਗੀ ਹੋਈ ਫਸਲ ਇਹਨਾਂ ਅੱਗ ਲਾ ਸਕਦੇ ਇਹਨੂੰ ਸਾਰੇ ਨੂੰ ਬਾਡੀ ਪਾਉਗੇ ਤੇ ਉਹਦੇ ਵਿੱਚ ਵੀ ਟਾਈਮ ਲੱਗੂਗਾ ਖਰਚਾ ਵੀ ਲੱਗੂਗਾ ਸੋ ਇਹ ਜਿੰਨੀ ਜਲਦੀ ਤੁਸੀਂ ਕਰਾ ਦਿਓਗੇ ਉਨੀ ਛੇਤੀ ਫਿਰ ਆਪਦੀ ਕੰਨ ਕਵਾ ਸਕੋ ਕਿਉਂਕਿ ਇਹ 2 ਸਾਲ ਆਹ ਪਲੀਜ਼ ਉਹ ਕਰ ਦਿਓ ਬਹੁਤ ਥੈਂਕ ਯੂ ਬਟ ਲਾਇਲ ਬੀ ਵੈਰੀ ਗ੍ਰੇਟਫੁਲ ਥੈਂਕ ਯੂ ਜੀ ਦੋ ਖਾਂਦਾ ਹੈ ਜੀ ਕਿ ਕਿਸਾਨ ਵੀ ਪੁੱਤਾ ਵਾਂਗੋ ਪਾਲੀ ਹੋਈ ਫਸਲ ਦੇ ਵਿੱਚ ਤੇਜ਼ ਜਤ ਕੁਦਰਤੀ ਆਪਤਾ ਕੋਈ ਆਂਦੀ ਆ ਉਹ ਵੀ ਖੜੀ ਫਸਲ ਜਿਹੜੇ ਬਸ ਵੜਨ ਦੀ ਤਿਆਰੀ ਵਿੱਚ ਸੀ ਕਈ ਖੇਤਾਂ 'ਚ ਤੇ ਕੰਬਾਈਨ ਵੀ ਖੇਤਾ ਦੇ ਵਿੱਚ ਲੱਗੀ ਹੋਈ ਸੀ ਤੇ ਇਹ ਗੜਿਆਂ ਦੇ ਨਾਲ ਇੱਕਦਮ ਬੇਮੌਸਮੀ ਹੈ ਜਿਹੜਾ ਮੀਂਹ ਪੈ ਗਿਆ ਗੜੇ ਪੈ ਗਏ ਜਿਹਦੇ ਨਾਲ ਖੜੀ-ਖੜੀ ਫਸਲ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ ਪਿੱਛੇ ਦੇਖੋ ਸਾਰੀ ਫਸਲ ਲਟ ਗਈ ਜਿੰਨੇ ਦਾਣੇ ਸੀਗੇ ਬਾਸਮਤੀ ਤੇ ਜ਼ਮੀਨਾਂ ਚ ਠੇਰ ਠੇਰ ਲਗੇ ਤੇ ਐ ਖੜੀ ਹੋਈ ਹੈਗੀ ਬਿਨਾਂ ਕਿਸੇ ਦਾਣੇ ਦੇ ਇਹ ਕਿਸਾਨ ਦਾ ਕਿਵੇਂ ਦਿਲ ਦਿਲਦਾ ਹੋਊਗਾ ਕਿਉਂਕਿ ਇਸ ਫਸਲ ਦੇ ਉੱਤੇ ਉਹਦੀ ਸਾਰੀ ਕਮਾਈ ਨਿਰਭਰ ਹੁੰਦੀ ਹੈ ਜਿਵੇਂ ਨਾਲ ਉਹਨੇ ਆਪ ਦਾ ਘਰ ਬਣਾਣਾ ਹੈ ਆਪਣੇ ਬੱਚਿਆਂ ਨੂੰ ਉਹਨੇ ਨੇ ਅ ਕਰਦਾ ਗੁਜ਼ਾਰਾ ਕਰਨਾ ਹੈਗਾ ਤੇ ਜਦ ਖੜੀ ਖੜਾਈ ਫਸਲ ਇਸ ਤਰ੍ਹਾਂ ਤਬਾਹ ਹੋ ਜਾਂਦੀ ਹੈ ਤੇ ਉਸ ਪਰਿਵਾਰ ਦੇ ਉੱਤੇ ਕੀ ਬੀਤਦਾ ਹੋਗਾ ਇਹ ਮਹਿਸੂਸ ਕਰਕੇ ਵੀ ਇਨਸਾਨ ਅੰਦਾਜ਼ਾ ਨਹੀਂ ਲਾ ਸਕਦਾ ਲੇਕਿਨ ਇਸ ਤੋਂ ਵੱਡਾ ਦੁੱਖ ਤਾਂ ਹੁੰਦਾ ਹੈ ਕਿ ਇਹ ਸੌਖੇ ਸਮੇਂ 'ਚ ਜੇ ਸਰਕਾਰ ਨੂੰ ਅਸੀਂ ਵੋਟ ਪਾਉਂਦੇ ਆ ਕਿ ਇਹ ਸਰਕਾਰ ਸਾਡੇ ਦੁੱਖ ਤੋਂ ਕੋਈ ਸਾਥੀ ਹੋਗੀ ਤੇ ਜੇ ਉਹ ਸਰਕਾਰ ਦਾ ਆਪਣਾ ਮੰਤਰੀ ਦਾ ਇਲਾਕਾ ਹੋਏ ਤੇ ਮੰਤਰੀ ਇੱਥੇ ਆ ਕੇ ਬੇਵਸੀ ਦੇ ਨਾਲ ਕਹੇ ਕਿ ਵੀ ਹਾਂ ਇੱਥੇ ਪਟਵਾਰੀ ਸਾਹਿਬ ਨੂੰ ਹੁਕਮ ਹਿਦਾਇਤ ਦੇ ਕਿ ਇੱਥੇ ਸਾਰਾ ਤੁਸੀਂ ਸ਼ੁਰੂ ਕਰੋ ਆਪਦੀ ਕਾਰਵਾਈ ਤੇ ਪਟਵਾਰੀ ਦਾ ਜਵਾਬ ਹੋਏ ਕਿ ਅਜੇ ਮੈਨੂੰ ਉਪਰੋਂ ਆਰਡਰ ਨਹੀਂ ਆਏ ਨੇ ਤੇ ਅੱਜ ਇਹ 2 ਦਿਨ ਪੁਰਾਣੀ ਗੱਲ ਤੇ ਅੱਜ ਡੀਸੀ ਸਾਹਿਬ ਨੂੰ ਮੈਂ ਗੱਲ ਕੀਤੀ ਤੇ ਮੈਂ ਹਾਂਜੀ ਆਰਡਰ ਆ ਰਹੇ ਨੇ ਜੇ ਜਿੱਥੇ ਆਰਡਰ ਆਣ ਚੇ 6 ਦਿਨ ਲੱਗ ਜਾਣਗੇ ਤੇ ਇਹਨਾਂ ਲੋਕਾਂ ਨੇ ਤਾਂ ਇਹ ਫਸਲ ਇਹਨੂੰ ਨਾ ਜਲਾਣ ਜੋਗੇ ਨੇ ਲੇਕਿਨ ਇਹਨੂੰ ਫਸਲ ਨੂੰ ਹੁਣ ਕੱਢ ਕੇ ਇਹਨਾਂ ਨੇ ਇੱਥੇ ਆਪਣੀ ਦੂਜੀ ਫਸਲ ਦੀ ਬਿਜਾਈ ਕਰਨੀ ਹੈਗੀ ਉਹ ਕਿੰਨਾ ਲੇਟ ਆਪਾਂ ਕਰ ਸਕਦਾ ਕਣਕ ਦੀ ਬਿਜਾਈ ਵਾਸਤੇ ਕਿੰਨਾ ਲੇਟ ਕਰ ਸਕਦਾ ਕਿੰਨੀ ਚਿਰ ਇਹਨੂੰ ਇਸ ਤਰ੍ਹਾਂ ਰੱਖੀ ਰੱਖਣਗੇ ਸੋ ਮੈਂ ਹੈਰਾਨ ਆ ਕਿ ਸਰਕਾਰ ਇਹਨਾਂ ਵੀ ਲੋਕਾਂ ਦੇ ਦਰਦ ਨੂੰ ਸਮਝਦੀ ਨਹੀਂ ਤੇ ਜੇ ਖੇਤੀਬਾੜੀ ਮੰਤਰੀ ਦੇ ਪੱਲੇ ਕੁਝ ਨਹੀਂ ਤੇ ਆਪਾਂ ਕੀ ਆਸ ਕਰੀਏ ਜਿਹੜਾ ਆਪਣੇ ਹਲਕੇ 'ਚ ਕੱਖ ਕਰਨ ਜੋਗਾ ਨਹੀਂ ਫਿਰ ਜਿਸ ਤਰ੍ਹਾਂ ਦਾ ਮਜਬੂਰ ਸਾਡਾ ਮੁੱਖ ਮੰਤਰੀ ਹੈ ਜਿਨੇ ਪੰਜਾਬ ਦੇ ਸਾਰੇ ਹੱਕ ਬੇਚ ਛੱਡੇ ਉਸ ਦਿੱਲੀ ਤੇ ਆਏ ਹੋਏ ਜਮਾਨੀਅਤਿਆ ਦੇ ਹੱਥ ਤੇ ਫਿਰ ਮੁੱਖ ਮੰਤਰੀ ਦਾ ਆ ਹਾਲ ਤੇ ਫਿਰ ਮੁੱਖ ਮੰਤਰੀ ਦੀ ਸੁਣਵਾਈ ਨਹੀਂ ਤਾਂ ਮੰਤਰੀ ਦੀ ਕੀ ਸੁਣਵਾਈ ਕੱਲਾ ਗੱਲਾ ਦੇ ਜੁਗੇ ਹੈਗੇ ਲੇਕਿਨ ਮੈਂ ਫੇਰ ਵੀ ਉਮੀਦ ਇਤਿਹਾਸ ਕਰਦੀਆਂ ਕਿ ਹੁਣ ਤਾਂ ਵੋਟਾਂ ਨੂੰ 15 ਕੁ ਮਹੀਨੇ ਰਹਿ ਗਏ ਨੇ ਹੁਣੀ ਹਰਕਤ ਚ ਆ ਜਾਣ ਟੁਕੜ ਅੱਧਾ ਪੰਜਾਬ ਜਿਹੜਾ ਤਬਾਹ ਹੋ ਗਿਆ ਉਹਨਾਂ ਨੂੰ ਕੱਖ ਨਹੀਂ ਦਿੱਤਾ ਇੱਥੇ ਵੀ 2 ਸਾਲ ਪਹਿਲੇ ਕਨਕ ਦਾ ਨੁਕਸਾਨ ਹੋਇਆ ਸੀ ਨਰਮੇਦਾ ਵੀ ਇਸ ਇਲਾਕੇ 'ਚ ਨੁਕਸਾਨ ਹੋਇਆ ਅਮੀਦ ਇਹ ਲਾਲ ਮੇਰਾ ਕਹ ਡੇਢ ਮਿੰਟ ਤਲੇ ਹਾਂਜੀ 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 ਨਰਮੇਦਾ ਵੀ ਨੁਕਸਾਨ ਹੋਇਆ ਤਾਂ ਹੋਨੇ ਬਾਸਮਤੀ ਦਾ ਵੱਡਾ ਨੁਕਸਾਨ ਹੋਇਆ ਹੈ ਕਿ ਜੇ ਹੁਣ ਵੀ ਕੁਝ ਨਹੀਂ ਦੋਗੇ ਤਾਂ ਮੈਂ ਖੁੱਡਿਆ ਸਾਹਿਬ ਮੈਂ ਤੁਹਾਨੂੰ ਵੀ ਕਵਾਂਗੀ ਦੇਸ਼ ਭਰ 'ਚ ਤੁਸੀਂ ਆਪਦੀ ਪਛਾਣ ਬਣਾਉਂਦੇ ਹੋ ਤੁਹਾਡਾ ਖਾਨਦਾਨ ਅਸੀਂ ਉਹ ਆ ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਹਰਾਇਆ ਤੇ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਬਾਦਲ ਸਾਹਿਬ ਦੇ ਕੰਮਾਂ ਨੂੰ ਵੀ ਤਾਂ ਹਰਾ ਕੇ ਦਿਖਾਓ ਨਾ ਜਿਸ ਇਲਾਕੇ ਤੋਂ ਬਾਦਲ ਸਾਹਿਬ ਨੇ ਸੇਮ ਕੱਢਤੀ ਇੱਥੇ ਨੁਕਸਾਨ ਨਰਮੇਦਾ ਹੋਇਆ ਸੀ 80 ਕਰੋੜ ਰੁਪਏ ਵੰਡੇ ਜਿਨ੍ਹਾਂ ਨੇ ਚੁਗਾਈ ਕੀਤੀ ਸੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਤੇ ਤੁਸੀਂ ਤਾਂ ਇਹ ਮਾੜੇ ਮੋٹے ਜਿਹੜੇ ਖੇਤ ਨੇ ਬਾਤ ਆ ਫੜ ਲੋ ਕਿਸੇ ਕਿਸਾਨ ਦੀ ਤਾਂ ਕਿ ਕਿਸੇ ਨੂੰ ਪਤਾ ਲੱਗੇ ਜੇ ਹਰਾਇਆ ਸੀ ਤਾਂ ਬਾਲ ਸਾਹ ਤੋਂ ਵੱਡੇ ਕੰਮ ਕਰਕੇ ਦਿਖਾਏ ਨਹੀਂ ਤਾਂ ਥੂ ਥੂ ਕਰਨਗੇ ਲੋਕੀ ਜਿਗਾਉਂਗੇ ਤੁਸੀਂ